ਪ੍ਰਭ ਪਾਲ ਰਹਾਉ। ਮੀਤ ਸਾਜਨ ਸਰਬ ਗੁਣ ਨਾਇਕ ਸਦਾ ਸਲਾਮਤ ਦੇਵਾ। ਏ ਦਿਓ ਤੇ ਜਤ ਗਤ ਤਤ ਤੁਮਹੀ ਮਿਲੈ ਨਾਨਕ ਸੰਤ ਸੇਵਾ। ਧਨਾਸਰੀ ਮਹੱਲਾ ਪੰਜਵਾਂ। ਸਤ ਕਿਰਪਾਲ ਦਿਆਲ ਦਮੋਦਰ ਕਾਮ ਕ੍ਰੋਧ ਬਿਖ ਜਾਰੇ। ਰਾਜ ਮਾਲ ਜੋਬਨ ਧਨ ਜੀਅਰਾ ਇਨ ਉਪਰ ਵਾਰ।
ਬਾਬਾ ਜਗਰੂਪ ਸਿੰਘ, ਬਾਬਾ ਜਗਰੂਪ।
ਮਨ ਤਨ ਰਾਮ ਨਾਮ ਹਿਤਕਾਰੇ ਸੋਖ ਸਹਿਜ ਆਨੰਦ ਮੰਗਲ ਸਹਤਾ ਭਵ ਨਿਧ ਪਾਰ ਉਤਾਰੇ ਰਹਾਉ। ਧੰਨ ਸੋ ਥਾਨ ਧੰਨ ਹੋਏ ਭਵਨਾ ਜਾ ਮੈਂ ਸੰਤ ਵਿਸਾਰੇ। ਜਨ ਨਾਨਕ ਕੀ ਸਰਧਾ ਪੂਰੋ ਠਾਕੁਰ ਭਗਤ ਤੇਰੇ ਨਮਸਕਾਰੇ। ਧਨਾਸਰੀ ਮਹੱਲਾ ਪੰਜਵਾਂ। ਛੁਡਾਏ ਲਿਓ ਮਹਾਬਲੀ ਤੇ ਆਪਣੇ ਚਰਨ ਪਰਾਤਾ। ਏਕ ਨਾਮ ਦਿਓ ਮਨ ਮੰਤਾ ਬਿਨਸ ਨਾ ਕਤਹੂ ਜਾਤਾ।
ਇਹਦੀ ਆਵਾਜ਼ ਬੜੀ ਪਿਆਰੀ ਹੈ।
ਸਤਿਗੁਰ ਪੂਰਾ ਕੀਨੀ ਦਾਤਾ ਹਰ ਹਰ ਨਾਮ ਦਿਓ ਭਗਤਨ ਕਾ ਭਈ ਹਮਾਰੀ ਗਾਤ ਰਹਾਉ।
ਡਾਕਟਰ ਸਾਹਿਬ।
ਅੰਗੀਕਾਰ ਕੀਓ ਪ੍ਰਭੂ ਆਪਣਾ।